ਉਹਨਾਂ ਦੇ ਅ, ਜਿਹੜੇ ਵਾਈਫ ਨੇ ਦੱਸਿਆ ਜਾ ਰਿਹਾ।
ਐਕਸੀਡੈਂਟ ਹੋਇਆ ਸੀ ਇਹਦਾ, ਮੇਰੇ ਉੱਤੇ ਪਰਚਾ ਦੇ ਰਹੀ ਹੈ ਪੰਜ ਨੰਬਰ ਚ, ਪੰਜ ਨੰਬਰ ਚ ਐ ਬਿਆਨ ਦੇ ਰਿਹਾ।
ਇੱਧਰ ਆਓ ਭਾਜੀ, ਇੱਧਰ ਆਓ।
ਆ ਗਏ, ਬੂਹਾ ਖੁੱਲ ਗਿਆ ਜੀ।
ਖੁੱਲ ਗਿਆ ਇਹ ਬੂਹਾ। ਆ ਆ ਜਾ।
ਹਾਂਜੀ, ਤੁਸੀਂ ਆਪਣੇ ਪੱਖ 'ਚ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੱਸੋ ਕੀ ਗੱਲਬਾਤ ਆ?
ਐਲੀਗੇਸ਼ਨ ਲੱਗ ਰਹੇ ਨੇ ਤੁਹਾਡੇ।
ਮੈਂ ਦੱਸ
ਹਾਂਜੀ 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 ਭਾਈ, ਹਾਂਜੀ ਹਾਂਜੀ ਬੋਲੋ।
ਮੇਰੀ ਗਲਤੀ ਆ ਨਾ, ਮੈਨੂੰ ਜੁੱਤੀਆਂ ਮਾਰ ਲਓ ਆਪਣਾ ਆ, ਮੈਂ ਖੜੀ ਆ ਨਾ ਇੱਥੇ, ਮੈਨੂੰ ਮਾਰ ਲਓ।
ਇੱਕ ਮਿੰਟ ਭਾਜੀ, ਇੱਕ ਮਿੰਟ।
ਇੱਕ ਮਿੰਟ,
ਤਾਂ ਹੀ ਤੁਹਾਡਾ ਵੀ ਭਾਈ, ਤੁਹਾਡਾ ਤਾਂ ਹੀ ਪੁੱਛਦੇ ਪਏ ਤੁਹਾਨੂੰ ਵੀ।
ਮੇਰੀ ਗੱਲ ਸੁਣੋ, ਮੇਰੇ ਗਲਤ ਆ ਨਾ, ਇਹ ਗਲਤ ਆ, ਸਾਡੇ ਦੋਨਾਂ ਤੇ ਜੁੱਤੀਆਂ ਮਾਰ ਲਓ, ਆਪਾਂ ਇੱਥੇ ਖੜੇ ਆ। ਇਹ ਮੇਰਾ ਘਰ ਵਾਲਾ ਨਾ ਤਾਂ ਮੈਨੂੰ ਰੋਟੀ ਦਿੰਦਾ, ਮੇਰਾ ਮੁੰਡਾ ਬਿਮਾਰ ਆ। ਅੱਜ ਇਹਨੂੰ ਮੈਂ ਕਿਹਾ ਮੇਰਾ
ਭਾਈ ਇਹਨੇ ਮੇਰੀ ਗੱਡੀ
ਇੱਕ
ਮੁੰਡਾ ਬਿਮਾਰ ਆ।
ਖਵਾਈ।
ਮਿੰਟ, ਇੱਕ ਮਿੰਟ ਭਾਜੀ, ਤੁਹਾਡੀ ਵੀ ਸੁਣੀ ਹੈ, ਉਹਨਾਂ ਦੀ ਵੀ ਸੁਣ ਲੈਣ ਦਿਓ।
ਉਹਨੇ ਤਿੰਨ ਮਹੀਨੇ ਨਾਲ ਰਿਹਾ ਮੇਰੇ ਇਹ ਉਧਰ। ਪੁੱਛ ਲਓ ਹੁਣ, ਜਦੋਂ ਦਾਰੂ ਦੇ ਪੈਸੇ ਨਾ ਦਈਏ ਇਹਨੂੰ ਫੇਰ ਰੌਲਾ ਪਾਉਂਦਾ।
ਐ ਇਹ ਬੰਦੇ,
ਨਹੀਂ, ਤੁਸੀਂ ਕੌਣ ਹੋ ਭਾਜੀ?
ਮੈਂ ਤਾਂ
ਇਹ ਮੇਰਾ
ਪੁੱਛੋ ਨਾ
ਭਾਈ ਇਹਦਾ ਫਰੈਂਡ ਹੀ ਆ ਇੱਕ ਤਰ੍ਹਾਂ।
ਦੋਸਤ ਆ।
ਨਹੀਂ ਨਹੀਂ ਨਹੀਂ, ਤੁਹਾਡਾ ਤੁਹਾਡਾ ਕੀ ਰਿਲੇਸ਼ਨ ਕੀ ਇਹਨਾਂ ਨਾਲ ਜਿਹੜਾ ਤੁਸੀਂ ਇੱਥੇ ਆਏ ਹੋ?
ਮੇਰਾ ਦੋਸਤ ਕਿੱਥੋਂ ਆਇਆ ਹੈ?
ਅਸੀਂ ਦੋਨੇ ਕੰਮ ਤੇ ਜਾਂਦੀ ਰਹੀ ਸੀ, ਇਹ ਵੀ ਉੱਥੇ ਕੰਮ ਕਰਦਾ ਸੀ। ਇਹ ਮੈਨੂੰ ਮਾਰਦਾ ਕੁੱਟਦਾ ਸੀ, ਇਸ ਕਰਕੇ ਇਹਨੇ ਮੇਰੀ ਲੱਤ ਤੋੜੀ। ਪਹਿਲਾਂ ਐਕਸੀਡੈਂਟ ਹੋਇਆ ਮੇਰਾ, ਮੈਨੂੰ ਰੋਟੀ ਪਾਣੀ ਇਹ ਨਹੀਂ ਦਿੰਦਾ, ਠੀਕ ਆ? ਮੈਂ ਜਿੱਥੇ ਕੰਮ ਤੇ ਜਾਂਦੀ ਉੱਥੇ ਕਹਿੰਦਾ ਮੁੰਡਾ ਪੂਰਾ ਹੋ ਗਿਆ, ਮੁੰਡਾ ਮਰ ਗਿਆ। ਕੋਈ ਗੱਲ ਵਾ ਕਹਿਣ ਵਾਲੀ? ਤੁਹਾਡਾ ਬੱਚਾ ਹੋਏਗਾ, ਤੁਸੀਂ ਆਪਣੀ ਜਨਾਨੀ ਨੂੰ ਕਹੋਗੇ ਮੇਰਾ ਮੁੰਡਾ ਮਰ ਗਿਆ? ਰੋਟੀ ਪਾਣੀ ਮੈਨੂੰ ਦਿੰਦਾ ਨਹੀਂ, ਚਾਰ ਮਹੀਨੇ ਹੋ ਗਏ ਇਹ ਬੰਦਾ ਮੈਨੂੰ ਸਾਂਭਦਾ ਪਿਆ। ਰੋਟੀ ਪਾਣੀ ਮੇਰਾ ਪੂਰਾ ਘਰ ਦਾ ਖਰਚਾ।
ਨਹੀਂ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰਾ ਮੇਰੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਕੋਈ ਗੈਰ ਮਰਦ ਘਰ ਦੇ ਵਿੱਚ ਆ ਗਿਆ।
ਅਸੀਂ ਨਹੀਂ ਕੱਢਿਆ ਬਾਹਰ,
ਨਹੀਂ, ਉਹ ਇਹੀ ਇਲਜ਼ਾਮ ਲਾ ਰਹੇ ਘਰੋਂ ਕੱਢਤਾ ਮੈਨੂੰ ਜੇ ਉਹ।
ਅਸੀਂ ਮੈਨੂੰ ਆਪਣੇ
ਕਹਿੰਦੇ ਮੈਨੂੰ ਮੇਰੇ ਬੱਚੇ ਦੇ ਨਾਲ ਵੀ ਨਹੀਂ ਮਿਲਣ ਦੇ ਰਹੇ।
ਮੈਨੂੰ ਆਪਣੇ ਬੱਚੇ ਦੀ ਸਹੁੰ ਲੱਗੇ, ਜੇ ਮੈਂ ਹਰਾਮ ਦੀ ਹੋਊਂਗੀ ਮੈਂ ਜੁੱਤੀਆਂ ਖਾਊਂਗੀ ਜੇ ਇਸ ਬੰਦੇ ਨੂੰ ਅਸੀਂ ਬਾਹਰ ਕੱਢਿਆ।
ਇਹ ਜਾਣ ਕੇ ਕਰਦਾ ਹੈ, ਜਾ ਕੇ ਰੋਡਾਂ ਤੇ ਸੌਂਦਾ, ਜਾ ਕੇ ਲੋਕਾਂ ਨੂੰ ਕਹਿੰਦਾ ਮੈਨੂੰ ਕੱਢਿਆ।
ਆਹ ਦੇਖੋ, ਟੱਟੀ ਪਿਸ਼ਾਬ ਅੰਦਰ ਕਰਦਾ ਇਹ ਬੰਦਾ, ਕੱਪੜਿਆਂ 'ਚ ਕਰਦਾ।
ਆਹ ਦੇਖੋ ਗੰਦ ਇਹਦਾ ਭੈਣ।
ਕਹਿੰਦਾ ਪੰਜ ਦਿਨ ਹੋ ਗਏ ਮੈਂ ਘਰੋਂ ਬਾਹਰ ਆ ਤੇ ਮੈਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ।
ਅਸੀਂ ਨਹੀਂ ਕੱਢਿਆ, ਅਸੀਂ ਨਹੀਂ ਕੱਢਿਆ।
ਨਹੀਂ, ਸੌ ਖਾਲਾ, ਸੌ ਖਾਲਾ, ਦੁਪਹਿਰੇ ਕਿੱਥੇ ਬੈਠਾ ਸੀ ਤੂੰ ਦੱਸ?
ਕਹਿੰਦੇ ਬੂਹਾ ਵੀ ਨਹੀਂ ਖੋਲ ਰਹੇ।
ਬੂਹਾ ਕਿਉਂ ਨਹੀਂ ਖੋਲਦੇ?
ਆ ਗਵਾਹ
ਮਰਵਾ
ਭਾਈ ਇਹ
ਹੈਗੇ ਨਾਲ।
ਬੰਦੇ ਲੈ ਕੇ ਆਂਦਾ ਮਰਵਾਉਣ ਲਈ।
ਦੇਖ ਲਓ ਸਾਲਾ
ਆਜੋ,
ਚੱਲ ਚੱਲ
ਹੱਥ ਨਾਲ ਚੱਕੋ।
ਲੱਤ ਲਾਂਗੇ ਤਾਂ
ਨਾ ਗੱਲ ਲਾ ਕੇ ਸਾਲਿਆ, ਇਹ ਬੰਦੇ ਲੈ ਕੇ ਆਂਦਾ, ਸੌ ਸੌ ਰੁਪਇਆ
ਪੰਜ ਨੰਬਰ ਚੱਲ ਹੁਣ, ਚੱਲ ਪੰਜ ਨੰਬਰ, ਪੰਜ ਨੰਬਰ ਚੱਲ ਤੂੰ ਬਸ।
ਹੁਣ ਤੁਸੀਂ ਕਿੱਥੇ ਜਾ ਰਹੇ ਹੋ?
ਲੋਕਾਂ ਦੇ ਬੰਦਿਆਂ ਤੋਂ ਲੈਂਦਾ। ਮੈਂ
ਗੱਲ ਨਹੀਂ ਕਰਨੀ
ਤੁਹਾਡਾ ਪੰਜ ਨੰਬਰ ਧਮਕੀ
ਪੰਜ ਨੰਬਰ ਚੱਲੀ ਆ
ਪੰਜ ਨੰਬਰ
ਦਿੰਦੀ ਹੈ,
ਜਾਣਾ, ਚਲੋ
ਜੇ ਉਹ ਥਾਣੇ ਚੱਲੇ, ਤੁਸੀਂ ਵੀ ਥਾਣੇ ਜਾਓ।
ਧਮਕੀ ਦਿੰਦੀ ਹੈ।
ਚਲੋ।
ਚਲੋ,
ਇੱਥੇ ਨਾ ਮਿਸ ਅੰਡਰਸਟੈਂਡਿੰਗ।
ਚਲੋ ਇੱਥੇ ਰੋਲ ਨਾ ਪਾਓ, ਚਲੋ।
ਰੁਕ ਜਾ, ਉਹ ਹੈਗਾ ਸਾਧਨ ਕੋਈ ਜਾਣ।
ਕੋਈ ਨਹੀਂ, ਮੈਂ ਮੈਂ ਤੁਰ ਪੈਣਾ, ਮੇਰੀ ਛੱਡ।
ਉਹ ਤੋਲੇ ਲੱਗੋ, ਮੇਰਾ ਛੋਟਾ ਜਿਹਾ ਬੱਚਾ, ਮੈਂ ਮੂੰਹ ਮੂੰਹ ਨਹੀਂ ਦੱਸਣ ਲੱਗਾ ਭਾਈ, ਮੇਰਾ ਛੋਟਾ ਜਿਹਾ ਬੱਚਾ ਇੱਕ
ਬੜਾ ਯਾਰ ਕਿ ਲੰਘਣਾ ਲੰਘ ਜਾਣਾ
ਹੋਰ ਰੁਕ ਜਾ ਇੱਕ ਮਿੰਟ, ਰੁਕ ਜਾ
ਯਾਦ ਰੱਖਿਆ ਘਰ ਚ ਮੈਂ।
ਯਾਰ, ਲੰਘਾ ਦੇ ਯਾਰ, ਲਾਈਟ ਜੀ ਪੈਂਦੀ ਪਈ ਉਹ।
ਭਾਈ, ਨਾ ਇੱਕ ਮਿੰਟ ਯਾਰ। ਨਹੀਂ, ਕੋਈ ਬੰਦ ਕਰ ਲਓ ਜਾ, ਰੁਕ ਜਾ ਇੱਕ।
ਐ ਲੱਗੋ ਬੱਚੇ ਦਾ ਕੀ।